ਇੱਕ ਟੱਬ ਹੋਰ ਤਿਆਰ ਹੋਊਗਾ। ਜੇ ਘਾਟ ਬਾਅਦ ਦੇਖੀ ਮੌਕੇ ਤੇ ਹੋਰ ਮਾਰੇ ਚੰਗਾ।
ਆ ਚਿੱਟਾ ਨਮਕ,
ਚਿੱਟਾ ਨਮਕ ਪਾ ਦੇ ਯਾਰ, ਥੋੜੀ ਪਾਈ ਯਾਰ, ਮੈਂ ਕਹਣਾ
ਚਿੱਟਾ ਨਮਕ ਥੋੜਾ ਪਾ,
ਲੈ ਵੀ ਥੋੜੀ ਥੋੜੀ ਜਿਹੀ ਪਾਉਣੀ ਪੈਣੀ ਆ ਲਾਲ ਮਿਰਚ ਆਪਾਂ, ਥੋੜੀ ਥੋੜੀ ਵੱਧ ਹੀ ਪਾਉਣੀ ਪੈਣੀ ਆ।
ਬਾਅਦ ਚ ਪਈ ਨਮਕ। ਬੂੰਦੀ ਹੁਣੀ ਪਾਈ ਤਾਂ ਫਿਰ ਫਰੈਸ਼।
ਪਾ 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 ਉਹੀ
ਇਹ ਆ ਜੀ ਬੂੰਦੀ
ਚੱਕੋ ਜੀ, ਪਾਣੀ ਹੋ ਗਿਆ ਜਲਦੀ ਜਲਦੀ ਤਿਆਰ ਕਰਾਂ। ਇਹ ਬਰਫ ਆ, ਬਸ ਬਰਫ ਆ।
ਉਹਦੇ ਵਾਂਗੂ ਪਾਉਂਦਾ ਸੀ ਸੋਨੀ, ਜਿਵੇਂ ਉਹ ਨੀ ਉਹ ਕਰਦੇ।
ਆ ਵੀ ਇੱਧਰ ਵੀ ਕੋਈ ਨਾ, ਆਰਾਮ ਨਾਲ
ਠੀਕ ਹੈ।
ਤਰੀ ਚੱਲ। ਐਂ ਕਰੋ ਮੁੰਡੇ, ਇੱਕ ਗਲਾਸ ਲਿਆਓ ਕਰਾਂ, ਇਹ ਗਲਾਸ ਲੈ ਕੇ ਦਿਓ, ਖਾਲੀ ਕਰੋ।
ਆ ਇਹ ਕੱਪ
ਇਹ ਕੱਪ ਕੱਪ ਅੱਡ ਰੱਖ ਦੇ, ਕੱਪ ਰੋਕੇ ਫੜਾ ਦੇ ਪਾਣੀ ਪਾਉਣ ਵਾਸਤੇ। ਦੋ ਗਲੇ ਦੋ ਤਿੰਨ ਗਲਾਸ ਲਿਆ। ਮਸਾਲਾ ਪੂਰਾ ਤੇਜ਼ ਚਾਹੀਦਾ ਕਿਉਂਕਿ ਪਾਣੀ ਇਹ ਚ ਹੋਰ ਬਹੁਤ ਪਊਗਾ। ਨਹੀਂ ਲੈ ਕਰ ਲੈ ਕਰ, ਮਿੰਟ ਮਾਰ, ਮਿੰਟ ਮਾਰ, ਇੰਨਾ ਟਾਈਮ ਨਹੀਂ ਹੈਗਾ। ਪਾਣੀ ਹਿਲਾ ਕੇ ਪਾਣੀ ਪਾ ਕਰ ਦੇਖ ਕਿਵੇਂ।
ਲੈ ਕੇ ਪਾ,
ਇਹ ਕੱਟ ਪਾ। ਓਕੇ ਆ, ਪੂਰਾ ਤੇਜ਼ ਆ ਕੰਮ, ਥੋੜਾ ਪਾਣੀ ਪਾਉਣਾ ਪਊ ਆਪਾਂ ਨੂੰ।
ਪਾਣੀ ਦਾ ਪਾਉਣਾ ਪਊ।
ਹੂੰ ਐਂ ਕਰ, ਗਲਾਸ ਕਿੱਥੇ ਆ ਹੋਰ? ਹਲਵਾਈ ਨੂੰ ਚੱਕਰ ਆ ਬਾਈ ਨੂੰ, ਕਿੱਥੇ ਬਾਈ? ਆ ਕੇ ਆ ਬਾਈ, ਆ ਬਾਈ ਸਾਡੇ ਗੋਲ ਗੱਪੇ ਬਣਾਏ ਨੇ ਇਹ ਬਾਈ ਆ ਅਲੀ ਸਿਰਾ ਤੋਂ।
ਲਿਆਓ ਪੁੱਤ ਗਲਾਸ।
ਹਾਂ ਹਾਂ, ਚੈੱਕ ਕਰੀ ਬਾਈ।
ਬਹੁਤ ਵਧੀਆ ਕੰਮ ਆ ਭਰਾ ਦਾ, ਹਲਵਾਈ ਇੱਕ ਨੰਬਰ ਆ।
ਮੈਂ ਪਾਣੀ ਪਾਇਆ ਨਹੀਂ ਬਹੁਤ ਚੈੱਕ ਕਰਾ ਹੁਣ ਬਾਈ ਨੂੰ।
ਪਾ ਚੈੱਕ ਕਰਾਉਣਾ, ਕਰਾ ਚੈੱਕ।
ਚੈੱਕ ਕਰਾ ਦੇ।
ਦੇਖੀ ਬਾਬੇ, ਇਹ ਚ ਪਾਣੀ ਆਪਣਾ ਹੋਰ ਪਊਗਾ।
ਬਹੁਤ ਕੇ ਬਹੁਤ ਚਿੱਟਾ ਹੋ
ਊਂ ਐ ਦੇਖ ਵੀ ਨੂਨ ਘੱਟ ਆ ਕਿ ਮਿਰਚ ਘੱਟ, ਤੂੰ ਦੇਖ ਮਾੜਾ ਜਿਹਾ ਹੋਰ।
ਲੂਣ ਮਿਰਚ ਲੋਟ।
ਜਿਸ ਨੂੰ ਦਿਖਾ ਦੇ
ਸਹੀ ਆਉਂਦਾ, ਪਾਣੀ ਹੋਰ ਪਾ ਲਓ ਪਹਿਲਾਂ।
ਪਾਣੀ ਤਾਂ ਪਾ ਦਾਂਗੇ, ਮਿਰਚਾਂ ਮੈਨੂੰ ਘੱਟ ਨੇ ਦੇਖ, ਠੀਕ ਹੈ ਸਹੀ ਹੈ।
ਸਹੀ ਜ਼ਿਆਦੇ ਹੋ ਜਾਣੀ।
ਨਾ, ਪਾਣੀ ਪਊਗਾ ਨਾ ਹਜੇ ਤਾਂ, ਫਿਰ ਘਟੂਗਾ ਸਮਾਨ, ਮਿਰਚ ਦਾ ਘਟੂ।
ਲਾ ਦੇ ਮਿਰਚ ਹੋਰ ਕਰ ਦੇ।
ਹੂੰ ਥੋੜਾ ਹੁੰਦੇ ਉਹਦਾ।
ਕੱਟਾ ਮਿਰਚ ਜੀ।
ਹੂੰ
ਦੇਖੋ ਜੀ ਮਿਸਤਰੀ ਜੀ, ਬਸ ਦੇਖੋ ਜੀ, ਬਹੁਤਾ ਜੀ
ਬਰਫ਼ ਦੇ ਨਾ ਪਾਓ ਜੀ।
ਨੂਨ ਘੱਟ ਲੱਗਦਾ ਮੈਨੂੰ ਥੋੜਾ ਜਿਹਾ ਨੂਨ ਵੀ, ਨੂਨ ਬਹੁਤ ਆ।
ਨੂਣ ਸਹੀ।
ਆ ਲਓ ਜੀ, ਆਲੂ ਕਰ
ਆ ਕਰ ਦੋ
ਲੈ ਵੀ ਓਕੇ ਕੰਮ। ਹੁਣ ਬਰਫ਼ ਚ ਪੈ ਗਈ।
ਇਹਨੂੰ ਖਰਾ ਹਲਿਆ ਆ।
ਲੈ ਬਜੇ ਗਲਾਸ ਪਰ ਰੱਖ ਦੇ, ਬਾਹਰ ਰੈਡੀ ਕੰਮ, ਸਪੈਸ਼ਲ ਰੈਡੀ ਹੈ, ਗੋਲ ਗੱਪੇ ਰੈਡੀ ਨੇ ਮੁੰਡੇ, ਗੋਲ ਗੱਪੇ ਲਿਆਓ ਚੱਕ ਕੇ।
ਸਪੈਸ਼ਲ ਬੰਦਾ ਕਰ।
ਬਹੁਤ ਵਧੀਆ ਇਹ ਮੰਤਰ ਹੈ, ਇਹਦੇ ਨਾਲ ਬੱਚੇ ਇੰਟੈਲੀਜੈਂਟ ਹੋ ਜਾਂਦੇ ਨੇ।
ਇਹ ਮੰਤਰ ਦੱਸਣਾ ਨਹੀਂ ਬਈ ਕਿਸੇ ਨੂੰ।
ਹਾਂ ਖੋਲ ਫਿਰ ਲਾਲਾ ਇੱਕ ਤਾਂ ਪੈੜ, ਕੋਈ ਨਾ, ਨਾਲ ਦੀ ਨਾਲ ਖੋਲੀ ਚੱਲ। ਤੇਰੀ ਡਿਊਟੀ ਕੜਛੀ ਤੇ, ਠੀਕ ਹੈ।
ਠੀਕ ਹੈ।
ਕਰ ਦੋ ਵੀ ਕਰ ਦੋ।
ਉਹ ਸਿਲੰਡਰ ਤੇ ਪਈ ਆ, ਉਹ ਚੱਕ
ਅੱਕ- ਲੈ ਕੇ ਆਓ ਬਈ ਓਏ, ਚਾਕੂ ਲੈ ਕੇ ਆਓ ਚਾਕੂ।
ਬਸ ਬਸ ਆ ਆ ਗਿਆ ਆ ਗਿਆ ਇੱਧਰ ਦਿਖਾ।
ਬਾਹਰ ਨੇੜੇ ਹੀ ਰਹਿ। ਇਹ ਹੈਗੀਆਂ ਨੇ ਕਾਲੀਆਂ ਮਿਰਚਾਂ, ਬਸ ਐਂ ਪਾੜ ਦੇ, ਇੰਨਾ ਟਾਈਮ ਕਿੱਥੇ ਆਪਣੇ ਕੋਲੇ। ਇਹ ਆ ਜੀ ਕਾਲੀਆਂ ਮਿਰਚਾਂ। ਕਿਉਂਕਿ ਦੋ ਟੱਬ ਪਾਣੀ ਤਿਆਰ ਕਰਨੇ ਨਾ, ਇਸ ਕਰਕੇ ਸਮਾਨ ਫੁੱਲ ਜਾਂਦੇ। ਆਹ ਛੱਟ ਮਾਰ ਮੁੰਡਿਆਂ ਦੇ,
ਦੋ ਪਾਣੀ ਨਹੀਂ।
ਇਹ ਦੋ ਮਾਰ, ਦੋ ਟੱਬਾਂ ਵਾਸਤੇ ਦੋ।
ਜਲਦੀ ਦਾ।
ਇਹ ਜਲ ਜੀਰੇ ਵਾਲਾ ਪਾਣੀ ਹੈ। ਇਹ ਸਾਨੂੰ ਥੋੜੇ ਪਾਉਣੇ ਪੈਂਦੇ, ਠੀਕ ਹੈ, ਇਹ ਮਸਾਲੇ, ਕਿਉਂਕਿ ਆਪਣੇ ਘਰੇ ਵਿੱਚ ਘਰ 'ਚ ਅਸੀਂ ਤਿਆਰ ਨਹੀਂ ਨਾ ਕਰ ਸਕਦੇ। ਲੈਬ ਦੇਖਿਆ ਨੇ ਬੰਦੇ ਹੂੰ ਕੋਈ।
ਹੂੰ
ਚੱਲ ਚੱਲ ਚੱਲ, ਚੀਰ ਚੀਰ ਲਾ ਲੈ, ਚੱਲ ਬਸ ਕਰ।
ਹਾਂਜੀ ਮਾਸਟਰ ਜੀ,
ਚੱਕ ਲੈ ਚੱਕ ਲੈ, ਅੰਦਰ ਵੀ ਚੱਕ ਲੈ। ਓਏ ਬਾਈ, ਇੱਕ ਨਾ ਫੜੋ ਕਰਾਂ।
ਵਧੀਆ ਮਾਸਟਰ ਜੀ, ਵਧੀਆ। ਅਸੀਂ ਅੱਜ ਗੋਲ ਗੱਪੇ ਲਾਇਆ ਜੀ ਲੰਗਰ। ਹਾਂ ਜੀ, ਬਸ ਤੁਰਦੇ ਹਾਂ ਜੀ, ਉਹਦੀ ਤਿਆਰੀ ਕਰੀ ਜਾਂਦੇ ਜੀ।
ਫੜ ਜਾ ਫੜ ਜਾ।
ਤੂੰ ਕਿੱਧਰ ਫਿਰਦਾ?
ਨਾ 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 ਨਹੀਂ ਮਾਸਟਰ ਜੀ, ਨਾ ਨਾ ਜੀ,
ਅਸਲੀ ਤੋਂ
ਨਾ ਨਾ ਨਾ।
ਚਾਰ।
ਬਸ ਰੋਕ ਕੇ ਰੋਕ ਕੇ
ਆਇਓ ਬਈ ਆਇਓ।
ਉਹ ਕੌਡੀਆਂ ਚੱਕ ਲਈ ਮੇਰੀ ਓਏ।
ਆ ਚੱਕ ਲੋ ਸਮਾਨ ਮੁੰਡਿਓ।
ਜਾਓ ਪਾਸੇ ਮੁੰਡੇ।
ਹਲੋ
ਲਾ ਦੀਏ ਪੱਲੀ।
ਨਾ ਓਏ, ਖੜਾ ਜਵਾਕਾਂ ਨੂੰ।
ਤੂੰ ਦੇਖੋ ਦਿੱਤੇ ਨੇ ਵਧੀਆ।
ਓਏ Pratty ਕੰਮ ਕਰਨਾ ਇਹਨਾਂ ਨੂੰ, ਲਾ ਲਾਈਨ ਲਾਈਨ ਤੇ ਜਵਾਕਾਂ ਨੂੰ
ਗੁਰਦੁਆਰੇ ਦੇ ਨਾਲ ਇੱਕ ਟੀਵੀ ਆ।
ਲਾਈਨ 'ਚ ਲੱਗ ਜਾਓ ਪੁੱਤ, ਲਾਈਨ 'ਚ ਇੱਥੇ।
ਲਾਈਨ ਚ ਲੱਗੋ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਓਏ ਖੜ ਜਾਓ, ਹਜੇ ਪਾਣੀ ਇੱਕ ਸੈਟਿੰਗ
ਆ ਜਾਓ, ਗੋਲ ਗੱਪੇ ਖਵਾਉਣਾ ਤੁਹਾਨੂੰ
ਹਾਂ, ਪਾਣੀ ਤੀਖਾ ਪਾਣੀ ਕਰ ਲੈਣ ਦੇ।
ਬਣਾ ਕੇ ਲਿਆਏ ਹੈ ਪੂਰੇ ਵਧੀਆ। ਖੜਾ ਹੋ ਤੁਸੀਂ ਸਾਈਡ ਤੇ।
ਖੜਾਓ ਖੜਾਓ ਜੀ, ਤੀਖਾ ਪਾਣੀ ਕਰ ਲੈ।
ਹੈਲੋ,
ਪਤਾ ਨਹੀਂ ਨਹੀਂ।
ਕੌਣ ਬੋਲਦੇ ਜੀ?
ਹਾਂ ਹਾਂ, ਉਹ ਬੀਜ ਹਾਂ ਗਾਹਾਂ ਸਾਹਮਣੇ ਤੈਨੂੰ ਦਿਖੂਗਾ।
ਹਾਂ ਹਾਂ ਹਾਂ, ਲੈ ਜਾਓ ਲੈ ਜਾਓ ਜੀ, ਲੈ ਜਾਓ।
ਬਾਹਰ ਸ਼ੁਰੂ ਕਰ ਦੇ।
ਆਇਆ
ਮੌਸਮ ਨੇ ਕੀ ਕਰਤਾ ਜਾ
ਆਇਆ। ਇਹ ਆ ਕੀ ਹੋ ਗਿਆ? ਮੀਂਹ ਵਾਲਾ ਹੈਗਾ ਨਾ ਓਏ।
ਨਹੀਂ ਆ, ਇਹਨਾਂ ਦਾ ਕੀ ਹੈ ਫਿਰ ਟੱਟ।
ਓਏ ਉਦੋਂ ਦਾ ਲਵੇੜ ਦਾਂਗੇ ਜਵਾਕਾਂ ਨੂੰ।
ਆਪਾਂ ਟੋਕਰਾ ਉਨੇ ਕੀ ਰੱਖਿਆ ਕਰੋ ਇਧਰ, ਉਨੀ ਚੱਕ ਲਿਆ ਕਰੋ।
ਉਹ ਨਹੀਂ ਕੀ ਕਰ ਲਓ।
ਆ ਜਾ।
ਆ ਪਾਣੀ ਕਰ
ਠੰਡਾ ਮਿੱਠਾ ਪਾਣੀ।
ਉਧਰੋਂ ਲੈ ਕੇ ਆਇਆ ਤੁਰ ਕੇ। ਇੱਧਰ ਆ ਜਾਓ ਬੱਚੇ, ਇੱਧਰ ਆ ਜਾਓ, ਇੱਧਰ ਆ ਜਾਓ, ਉਰੇ ਆ ਜਾਓ, ਇੱਧਰ ਆ ਜਾਓ।
ਹਾਂ,
ਉਰੇ ਖਾ ਲਓ ਪੁੱਤ, ਖੜ ਕੇ ਖਾ ਲਓ ਉਰੇ। ਉਰੇ ਖੜ ਜਾਓ ਕੁੜੀਓ, ਉਰੇ ਖੜ ਜਾਓ, ਸਾਈਡ ਤੇ ਖੜ ਜਾਓ।
ਖੜਦਾ ਮੈਂ ਗੋਲ ਗੱਪੇ ਖਵਾਉ। ਖਾਣੇ ਨੇ
ਤੇ ਇੱਧਰ ਪੁੱਤ
ਓਏ। ਲੋਕ ਇਕੱਠ ਬਹੁਤ ਹੋ ਗਿਆ ਬਸ।
ਲਓ ਕੁੜੀ,
ਕਿਉਂ ਜੀ?
ਅੱਖ ਚ ਨਾ ਬਾਈ ਜਵਾਬ ਦੇ।
ਆ ਪਾਣੀ ਪਾਈ, ਆ ਪਾਣੀ ਪਾਈ ਗਿਆਨੀ, ਆ ਕੱਪਣਾ ਪਾਣੀ ਪਾ ਦੇ, ਕੱਪਣਾ ਪਾਣੀ ਪਾ ਦੇ ਬਾਈ ਨੂੰ, ਕੱਪਣਾ ਪਾਣੀ ਪਾ ਦੇ, ਪਾ ਦੇ, ਡੱਕ ਦੇ ਫੁੱਲ, ਡੱਕ ਦੇ ਫੁੱਲ। ਇਹ ਖਾਓਗੇ ਗੋਲਗੱਪਾ? ਖਾਓਗੇ?
ਨਾ, ਉਹ ਲੈ ਕੇ ਆਣਾ ਉੱਥੋਂ।
ਅੱਛਾ ਅੱਛਾ,
ਪੁੱਤ ਪੁੱਤ ਅੱਖਾਂ 'ਚ ਪਾਣੀ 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 ਖਾਣਾ ਨਾ ਖਾਣਾ ਤਾਂ
ਡੱਕ ਦੋ।
ਛੋਟੇ ਨੇ, ਛੋਟੇ ਨੇ। ਮੈਂ
ਮੜਾ ਪਰਾਂ ਨੂੰ ਰਹਿ ਗਿਆ ਨਹੀਂ, ਇੱਧਰ ਬਲੌਕ ਬਣਦਾ, ਐ ਨੂੰ ਰਹਿ ਬਲੌਕ ਬਣੀ ਜਾਂਦਾ।
ਪਾਣੀ ਭਰਾ ਭਰਾ
ਆ ਪਲੇਟਾਂ ਭਾਈ ਬਦਲ ਬਦਲ ਕੇ ਦੇ ਦਿਆ ਕਰੋ ਜਵਾਕਾਂ ਨੂੰ।
ਆ ਪਾ ਬੇਬੇ ਨੂੰ ਪਾਣੀ। ਹਾਂ ਚੱਕ ਬੇਬੇ ਡੱਕਦਾ ਗਲਾਸ।
ਇੱਧਰ ਪਾਣੀ ਪਾ ਦੇ ਰਾਜ ਬਾਪਾ ਨੂੰ ਸਾਰਿਆਂ ਨੂੰ ਪਾਣੀ।
ਪਾਓ ਪਾਓ ਪਾਣੀ ਕੀ ਕੇ ਬਾਈ।
ਆਹ ਕੁੜੀ ਨੂੰ ਕਰ ਪੀ ਪੀ ਪਾਣੀ ਪੀ।
ਪਾਣੀ ਉਧਰ ਦੀ ਪਾ ਬਾਬੇ, ਥੱਲੇ ਦੀ ਜਾ ਕੇ ਮਰਨੀ ਨਹੀਂ। ਪਾਪੜੀ ਕਿੱਥੇ?
ਸਾਈਡ ਤੇ ਜੋ, ਸਾਈਡ
ਹਾਂ, ਪਾਪੜੀ ਹੈ ਨਹੀਂ ਦੀ, ਇੱਕ ਲੈ ਲਾ।
ਸਾਈਡ ਤੇ ਪੁੱਤ, ਜਿਹਨੇ ਖਾ ਲਏ ਸਾਈਡ ਤੇ ਹੋ ਜਾਓ।
ਹਾਂ ਹਾਂ, ਦੰਨਾ ਦੰਨਾ। ਆ ਬਾਬੇ ਨੂੰ ਤਾਂ ਪਲੇਟ ਦੇ ਦੇ ਯਾਰ।
ਛੋਟਾ ਗੋਲਗੱਪਾ ਕੌਣ ਖਾਊ? ਛੋਟਾ ਛੋਟਾ।
ਪਲੇਟ ਦੇਣੀ ਸੀ, ਪਲੇਟ। ਆ ਪਲੇਟ ਦੇ ਬਾਬਾ,
ਪਲੇਟ ਦੇ, ਪਲੇਟ।
ਆ ਪਲੇਟ ਦੇ ਬਾਬਾ, ਪਲੇਟ ਲੈ।
ਲੈ ਬਈ ਪਲੇਟ।
ਬਾਬੇ ਨੇ ਬੋਕੀ ਕਰਦਾ ਸੀ ਖਾਊਗਾ।
ਪਲੇਟ ਹੈ ਨਹੀਂ।
ਪਾਣੀ ਪੀ ਪਹਿਲਾਂ, ਪਾਣੀ ਪਾਣੀ ਪਿਆ ਕਰ ਪਹਿਲਾਂ, ਫੇਰ ਫਿਰ ਧਰਿਆ ਕਰ ਗੋਲ ਗੱਪਾ।
ਮੈਂ ਪਲੇਟ ਧਰਦਾ
ਪਾਣੀ ਤੋਂ ਬਿਨਾਂ ਧਰਨਾ ਨਹੀਂ ਆਪਾਂ ਨੇ ਬਾਬੇ ਨੂੰ।
ਆ ਪਲੇਟ ਚੱਕ ਲਈ। ਤੇਰੇ ਜਾਣ ਨਹੀਂ ਦੇਗੇ ਉਰੀ ਚ, ਫਿਰ ਜਵਾਕ ਰਹਿ ਜਾਂਦੇ ਨੇ ਯਾਰ। ਆ ਫੜਾਇਆ ਬਸ।
ਯਾਨੀ ਬਲੌਕ ਬਣਾਈ ਚੱਲ, ਇੱਥੋਂ ਕੱਢ ਲੈ ਮੋਬਾਈਲ ਗੋਲਗੱਪਾ ਕੱਢ ਲੈ।
ਬਸ ਹੱਥ ਚਾਸਤਰੀ ਚੱਕ ਲਈ ਬਾਈ।
ਕਿਵੇਂ ਫੜਨਾ? ਐਂ ਰੱਖੀ ਸਿੱਧੇ ਨੀਵਾਂ ਰੱਖੀ ਤੇ ਆ ਬਲੌਕ ਐਂ ਦਿਸੂਗਾ ਸਾਨੂੰ, ਬਲੌਕ ਬਣਾਈ ਚੱਲ।
ਗੋਲ ਗੱਪਾ
ਨਾ ਮੈਂ ਪਿਆਵਾਂ ਬਾਈ ਪਾਣੀ।
ਚੌੜ ਨਹੀਂ ਕਰਨੀ।
ਲੈ
ਲੈ ਪਾਪੜੀ ਖਾਓ।
ਠੀਕ ਹੈ, ਫਿਰ ਪੈਂਦਾ ਨਹੀਂ YouTube ਤੇ।
ਮੁੜੀਆ ਪਾਪੜੀ
ਬੜਾ ਥੱਲੇ ਨੂੰ ਰੱਖ, ਅੱਗੇ ਕਿੰਨੀ ਨੂੰ ਮੋਬਾਈਲ ਖਿੱਚ ਕੇ ਰੱਖੀ
ਪਾਪੜੀ ਕਿੱਥੇ ਹੈ ਨਹੀਂ ਗੀ।
ਪਾਣੀ
ਲੈ ਪਾਪੜੀ ਖਾਣ ਆਏ, ਪਾਪੜੀ ਖਾਣ ਦੇਣਾ ਆ ਪਾਪੜੀ ਖਾਣ।
ਚੱਲ ਪਾਣੀ ਪੀ।
ਆ ਜਾਓ ਬਈ, ਆ ਜਾਓ।
ਉਰੇ ਖੜ ਕੇ ਖਾ ਲਓ, ਉਰੇ ਘਰੇ ਨਾ ਲੈ ਕੇ ਜਾਏ, ਉਰੇ ਖੜ ਕੇ ਖਾ ਲਓ।
ਮੈਂ ਉਧਰੋਂ ਲੈਣਾ।
ਆ ਚੱਕੀ ਦਾ ਖਾਣਾ ਖਾਏ।
ਪਾਪੜੀ ਨਹੀਂ ਮਿਲਦੀ, ਪਾਪੜੀ ਫੜ।
ਆ ਲੈ ਵੀ ਆ ਲੈ,
ਲੈ ਦੇ ਦੇ ਯਾਰ ਪਾਪੜੀ ਯਾਰ।
ਪਾਣੀ ਪਾਣੀ ਬਾਹਲਾ ਪਿਆ ਪਾਣੀ।
ਖੜਾ ਕੇ
ਪਾਣੀ ਪਾ, ਪਾਣੀ ਵੱਧ ਤੋਂ ਵੱਧ।
ਸਾਈਡ ਜੀ।
ਉਹਨੂੰ ਦੀਦਾ ਨਹੀਂ ਹੈਗਾ, ਦੀਦਾ ਨਹੀਂ।
ਕੀ ਹੋ ਗਿਆ?
ਉਰੇ ਖੜ ਕੇ ਖਾ ਲਓ, ਉਰੇ ਖੜ ਕੇ ਖਾ ਲਓ।
ਹਾਂ ਆ ਗੋਲ ਗੱਪੇ ਧਰ ਇਹਨਾਂ ਨੂੰ ਫਿਰ।
ਬਈ ਲੈ ਲਈ ਸਾਡੀ ਬੋਲੀ। ਹੈ ਬਈ, ਆਪਣੇ ਲੈ ਲਈ ਵੀਡੀਓ ਚ। ਮੈਂ ਮੈਂ ਤਾਂ ਕੱਲ ਬਾਈ ਬਾਈ ਪੀਣਾ।
ਆਏ ਨਹੀਂ ਖਾਂਦੇ ਪੁੱਤ।
ਨੇੜੇ ਲਿਆ।
ਧਿਆਨ ਦੇ ਕੰਮ ਤੇ।
ਮੇਰੇ ਆਲੇ
ਮੈਨੂੰ ਪਤਾ ਤੇਰਾ ਇੰਨਾ ਚਿਰ।
ਜੇ ਆਊਗਾ ਕੋਈ ਫੜੋ ਤੁਸੀਂ ਲਵਾ ਦੇ ਬਾਈ।
ਉਧਰ ਉਧਰ ਜਾ, ਉਧਰ ਜਾ, ਉਧਰ ਜਾ, ਪਲੇਟ ਤੋਂ ਬਣਾ
ਮੈਂ ਤਾਂ ਕੱਢ ਕੱਢ ਕੇ ਦਿੰਦਾਗਾ।
ਹਾਂ ਬਈ।
ਆ ਲੈ ਬਣਾ ਓਏ ਪਲੇਟਾਂ ਬਦਲ ਬਦਲ ਕੇ ਦੇ ਦੇ ਕਰੋ ਦੂਜੇ ਕੁੜੀਆਂ ਨੂੰ ਜਿਹੜੇ ਰਹਿਣ ਨੇ।
ਹੈ
ਘਰੇ ਆ, ਇੱਥੇ ਨਾ ਖੜੋ, ਇਹਦੇ ਡੱਕਾ ਲਾ ਮਿਰਚਾਂ ਵਾਲਾ।
ਬਾਈ, ਕਿਹਦਾ ਹੈ ਹੁਣ? ਹੁਣ ਇੱਥੇ ਫੜਾ ਗਿਆ ਬਾਈ ਜਿਹੜਾ ਹੋ ਰਿਹਾ ਉਹ ਬਾਈ ਹੈ।
ਸਾਈਡ ਤੇ ਆ ਜਾਓ,
ਸਾਈਡ ਤੇ, ਸਾਈਡ ਤੇ ਮਣਾ, ਸਾਈਡ ਤੇ।
ਰੋਕਦਾ।